ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦਿਖਾਉਣਾ ਇਹ ਤੁਹਾਨੂੰ ਅੱਜ ਕੀ ਕੰਮ ਕਾਰ ਚੱਲਦਾ ਏ। ਸਭ ਤੋਂ ਪਹਿਲਾਂ ਤਾਂ ਭੱਠੇ ਵਾਲੇ ਖੇਤ 'ਚ ਪਹੁੰਚੇ ਆ ਤੇ ਇੱਥੇ ਪੈ ਰਹੀ ਆ ਖਾਦ। ਖਾਦ ਪਾ ਰਹੇ ਆ ਕਿਉਂਕਿ ਮੱਕੀ ਦੀ ਬਿਜਾਈ ਕਰਨੀ ਆ। ਲੇਜ਼ਰ ਪਲਾਟ ਹੋ ਗਿਆ ਤੀ, ਇਹ ਲੇਜ਼ਰ ਕਰਤਾ ਤੀ ਜਿੱਦਣ ਆਪਾਂ ਵਿਆਹ ਗਏ ਵੇ ਤੇ ਲਾਡੀ ਬਾਈ ਨੇ। ਤੇ ਕਿਹੜੀ ਕਿਹੜੀ ਖਾਦ ਪਾ ਰਹੇ ਆ ਦੇਖ ਲਓ। ਇੱਕ ਤਾਂ ਡੀਏਪੀ ਦਾ ਥੈਲਾ ਸਮਝ ਲਓ, ਇੱਕ ਖੇਤ ਦਾ ਇੱਕ, ਚਾਰ ਥੈਲੇ ਡੀਏਪੀ ਦੇ ਨੇ ਤੇ ਚਾਰ ਇਹਦੇ ਨੇ, ਅੱਠ ਥੈਲੇ ਪਾਉਣੇ ਨੇ ਆਪਾਂ ਉਰੇ। ਚ ਨਹੀਂ ਪਾਉਂਦੇ, ਨਾਲੇ ਤਾਂ ਆਪਣੇ ਬੰਦੇ ਵਿਹਲੇ ਨੇ ਚਾਰੇ, ਮਾੜਾ ਮੋਟਾ ਇਹ ਵੀ ਕੰਮ ਕਰ ਲੈਂਦੇ ਨੇ, ਤੇ ਮਸ਼ੀਨ ਦੇ ਵਿੱਚ ਇਸ ਕਰਕੇ ਨਹੀਂ ਪਾਉਂਦੇ, ਥੋੜੀ ਜੀ ਹੁਣ ਜੰਮਣ ਦੀ ਫਿਰ ਮੱਕੀ ਦੀ ਦਿੱਕਤ ਆਉਂਦੀ ਆ, ਤੇ ਨਾਲੇ ਛਿੱਟੇ ਨਾਲ ਸਾਰੇ ਪੈ ਜਾਂਦਾ ਦੂਰ ਨੇੜੇ, ਇਸ ਕਰਕੇ ਪਾ ਦਈਦਾ, ਕਿਉਂਕਿ ਦੂਸਰਾ ਤਾਂ ਛਿੱਟਾ ਮਾਰਨਾ ਹੀ ਮਾਰਨਾ, ਜੇ ਇਹਨੂੰ ਨਾਲ ਪਾਉਂਦੇ ਆ ਤਾਂ ਸੈੱਲ ਆਉਂਦੀ ਆ, ਇਸ ਕਰਕੇ ਫਿਰ ਡੀਏਪੀ ਵੀ ਛਿੱਟਾ ਹੀ ਮਾਰ ਦਈਦਾ ਰਲਾ ਕੇ। ਰਾਤ ਇੱਕ ਵੱਟ ਰਹਿੰਦੀ ਸੀ ਠੇਕੇਦਾਰ ਉਹਨਾਂ ਦੀ, ਉਹ ਲੱਗੇ ਨੇ ਚਗਾਈ ਕਰਨ, ਤੇ ਦੂਸਰਿਆਂ ਦੇ ਵੀ ਪੰਜ ਚਾਰ ਗੇੜੇ ਰਹਿੰਦੇ ਤੀ, ਉਹ ਵੀ ਲੱਗੇ ਹੋਏ ਨੇ ਉਰੇ। ਇਹ ਤੋਂ ਬਾਅਦ ਪਲਾਟ ਇਹ ਨਿਬੜ ਜਾਣੇ ਨੇ ਤੇ ਅੱਜ ਇਹਨਾਂ ਦੀ ਹੋਊਗੀ ਚੋਗ ਚਾਗ, ਹਨਾ? ਚੋਗੇ ਕਰਨੀ ਆ, ਬਾਹੀ ਕਰਕੇ ਚੋਗੇ ਕਰਨੀ ਆ, ਤੇ ਫਿਰ ਇਹ ਨਾਲ ਹੁੰਦੇ ਲੇਜ਼ਰ ਹੋ ਜਾਣਗੇ। ਮੌਸਮ ਅੱਜ ਫੇਰ ਉਦਾਂ ਹੀ ਆ, ਬੱਦਲਬਾਈ ਪੂਰੀ ਆ। ਤੇ ਜੱਸਾ ਬਾਈ ਆ ਸਾਹਮਣੇ ਬੀਜ ਰਿਹਾ ਮੱਕੀ ਆ, ਦੇਖੋ ਛਤਰੀ ਦਿੰਦੀ ਆ ਸਰੋਂ ਦੇ ਉੱਪਰ, ਗੁਆਂਢੀਆਂ ਦੇ ਮੱਕੀ ਦੀ ਬਿਜਾਈ ਚੱਲਦੀ ਆ। ਕਰੋ ਚੈੱਕ ਕਿੱਦਾਂ ਚੱਕਦੀ ਆ ਦਾਣੇ, ਦੇਖੋ ਆਪੋ ਆਪਦੀ ਗਲੀ ਨੇ ਚਿੰਬੜੇ ਪਏ ਨੇ ਨਾ, ਐਦਾਂ ਮਸ਼ੀਨ ਇਹ ਚੱਕਦੀ ਆ ਦਾਣੇ। ਦਾਨਵੀਰ ਦੀ ਚੱਲਦੀ ਆ ਬਿਜਾਈ ਜੱਗੇ ਬਾਈ ਦੇ। ਮੱਕੀ ਬਿਜਾਈ ਦਾ ਕੰਮ ਚੱਲਦਾ ਜੀ ਜੱਗੇ ਬਾਈ ਦੇ, ਤੇ ਖਿੱਚਿਆ ਪਿਆ ਕੰਮ ਜੱਸੇ ਬਾਈ ਨੇ। ਆ ਚਾਰ ਕਿੱਲਿਆਂ ਦਾ ਪਲਾਟ ਇਹ ਵੀ ਬੀਜਤਾ, ਤੇ ਤਿੰਨ ਸਾਢੇ ਤਿੰਨ ਚਾਰ ਕਿੱਲਿਆਂ ਦੇ ਏੜ ਗੇੜ ਉਧਰ ਬੀਜਤਾ, ਤੇ ਹੁਣ ਰਹਿ ਗਿਆ ਤਿੰਨ ਕਿੱਲਿਆਂ ਦਾ ਇੱਕ ਪਲਾਟ। ਬਸ ਆਹ ਸਾਈਡਾਂ ਲਾ ਕੇ ਤੇ ਆਹ ਥੋੜੀ ਜਿਹੀ ਟੇਢੀ ਜੀ ਕਾਂਟ ਰਹਿੰਦੀ ਆ, ਬਸ ਨਿਬੜ ਗਿਆ ਕੰਮ। ਬਹੁਤ ਵਧੀਆ ਟਾਈਮ ਨਾਲ ਬਿਜਾਈ ਹੋ ਗਈ। ਬੀਜ ਇਸ ਵਾਰ ਥੋੜਾ ਜਿਹਾ ਤੰਗ ਕਰ ਰਿਹਾ, ਇਹ ਵੀ ਪੰਜ ਛੇ ਦਿਨ ਹੋ ਗਏ ਤੇ ਬੱਧੇ ਹੋ ਗਏ ਹੋਣੇ ਨੇ ਖੇਤ ਵਿਹਲੇ ਪਿਆਂ ਨੂੰ, ਤਿਆਰ ਕੀਤੇ ਨੇ ਫਿਰ ਟਾਈਮ ਤੇ ਹੀ। ਹੈਗੀ ਆ ਥੋੜੀ ਜਿਹੀ ਪ੍ਰੋਬਲਮ ਬੀਜ ਦੀ।
ਚਲੋ ਚੱਲੀ ਜਾਂਦਾ ਇੱਕ ਨੇ ਦੋ ਗੇੜੇ ਲਾਤੇ ਤੇ ਇੱਕ ਗੇੜਾ ਹੋਰ ਮੋੜ ਲਿਆਊ ਉਧਰੋਂ, ਤਿੰਨ ਗੇੜੇ ਕਰ ਦੂ ਜਾਂ ਦੋ ਹੀ ਲਾਊਗਾ, ਦੇਖ ਲੈਂਦੇ ਆ। ਵੈਸੇ ਤਾਂ ਮੋੜ ਲਵੇ ਵਧੀਆ ਗੱਲ ਹੈ, ਕਿਉਂਕਿ ਵਢਾਈ ਮੌਕੇ ਸੌਖਾ ਹੋ ਜਾਊਗਾ। ਜਿੰਨੇ ਸਾਈਡ ਤੇ ਗੇੜੇ ਹੋਣਗੇ ਉਨੀ ਵਧੀਆ ਵਢਾਈ ਹੋ ਜਾਂਦੀ ਹੈ ਕੰਬਾਈਨ ਨਾਲ। ਆ ਗਿਆ ਲੈ ਕੇ ਤੀਸਰਾ ਗੇੜਾ। ਅਸਲ 'ਚ ਤਾਂ ਚਾਰ ਗੇੜੇ ਲਾਉਣੇ ਚਾਹੀਦੇ ਨੇ, ਚਲੋ ਬਾਹਲੇ ਵੀਰ ਤਿੰਨੇ ਲਵਾਉਂਦੇ ਨੇ, ਕਿਉਂਕਿ ਸਾਈਡਾਂ ਤੇ ਫਿਰ ਤੰਦੀਆਂ ਤੁੰਦੀਆਂ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਵੈਸੇ ਇੱਥੇ ਤੰਦੀਆਂ ਬਣਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਆਹ ਖਾਲ ਆ, ਖਾਲ ਤੋਂ ਸਿੱਧਾ ਨੱਕਾ ਕੀਤਾ ਜਾਵੇ ਇਹਨਾਂ ਨੂੰ ਸਾਰਿਆਂ ਨਾਲੋਂ ਵਧੀਆ ਬੈਸਟ ਹੈ। ਇੱਕੋ ਵਾਰੀ 'ਚ ਭਰ ਜਾਣੇ ਨੇ, ਕਿਉਂਕਿ ਇੱਕ ਪਾਣੀ ਦਾ ਹੀ ਹੁੰਦਾ, ਉਹ ਤੋਂ ਬਾਅਦ ਤਾਂ ਖੁੱਲ੍ਹਾ ਹੀ ਚੱਲਣਾ, ਫਿਰ ਕੋਈ ਨੱਕਾ ਨਹੀਂ ਵੱਜਦਾ ਤੇ ਫਿਰ ਤਾਂ ਪਾਣੀ ਉਹ ਚੱਲਦਾ, ਤੁਹਾਨੂੰ ਪਤਾ ਇੱਕ ਜਾਂ ਦੋ ਪਾਣੀ ਨੇ। ਪਹਿਲੇ ਗੇਅਰ 'ਚ ਆ ਰਿਹਾ ਕਿਉਂਕਿ ਵੱਟਾਂ ਤੇ ਆਉਂਦਾ। ਲਾਗੇ ਵੇਲ ਚੱਕਣ ਖਿੱਚਿਆ ਪਿਆ ਕੰਮ, ਪਟਾਈ ਦਾ ਕੰਮ ਨਿਬੜ ਗਿਆ ਸੀ ਤੇ ਵੇਲ ਨੂੰ ਲਾਗੇ ਵੇਲ ਚੱਕ ਕੇ ਤੋਂ ਬਾਅਦ ਕਰਨੀ ਹੈ ਚੋਗ। ਜੀ ਆ ਗਏ ਜੀ ਪਲਾਟ ਦੇ ਵਿੱਚ ਜਿਹੜੇ ਚਾਰ ਖੇਤ ਪੱਟੇ ਨੇ ਬੀਜ ਵਾਲੇ ਆਲੂਆਂ ਦੇ, ਤੇ ਇਹਦੇ 'ਚ ਚੱਲਦਾ ਲਾਡੀ ਬਾਈ ਦਾ ਲੇਜ਼ਰ। ਲਾਡੀ ਬਾਈ ਨੇ ਅੱਜ ਪਾ ਲਿਆ, ਇਹ ਵੀ ਨਿੱਤ ਨਵਾਂ ਟਰੈਕਟਰ ਦੇਖਦਾ ਅੱਜ ਇਹਨੇ ਛੱਤੀ ਤੀਹ ਮਗਰ, ਕਹਿੰਦਾ ਵੀ ਸਾਰਿਆਂ ਦਾ ਜ਼ੋਰ ਦੇਖਣਾ ਵੀ ਕਿਹੜਾ ਸਹੀ ਚੱਲਦਾ ਦਸ ਫੁੱਟੇ ਤੇ, ਪਰ ਕਿੰਨਾ ਡੀਜ਼ਲ ਖਾਂਦਾ ਪੀਂਦਾ ਜੋ ਵੀ ਆ, ਕਹਿੰਦਾ ਬਾਅਦ ਚ ਸਾਰਾ ਕੁਝ ਦੱਸਾਂਗੇ ਐਂਡ ਤੇ। ਹਲੇ ਟੈਂਕੀ, ਹੁਣ ਟੈਂਕੀ ਫੁੱਲ ਭਰਾ ਕੇ ਲਿਆਇਆ, ਚਾਰ ਖੇਤ ਨੇ ਪੂਰੇ ਇਹ, ਤੇ ਦੇਖਦੇ ਆ ਕੈ ਵਾਰ ਫੇਰੇਗਾ, ਤਿੰਨ ਵਾਰੀ ਚ ਹੋ ਜੂ ਪੱਧਰ। ਦਸ ਫੁੱਟਾ ਲੇਜ਼ਰ ਆ ਤੇ ਆਹ ਸਾਈਡ ਤੇ ਲਾ ਲਈ ਇਹਨੇ ਆਪਣੀ ਉਹ ਤਰਪਾਈ, ਤੇ ਅੱਧਾ ਕੁ ਪਲਾਟ ਕਰਤਾ ਇੱਕ ਵਾਰੀ, ਹਲੇ ਕੇਰਾਂ ਕੇਰਾਂ ਹਲ ਮਾਰੇ ਵੇ ਨੇ ਤੇ ਲੱਗਿਆ ਹੋਇਆ ਲਾਡੀ। ਲੇਜ਼ਰ ਦਾ ਕੰਮ ਇਹਦੇ ਕੋਲੇ ਆ, ਇਹ ਨਹੀਂ ਕਰਨਾ। ਹਰੇਕ ਬੰਦਾ ਨਹੀਂ ਬਹਿੰਦਾ, ਕਿਉਂਕਿ ਜਿੰਨੀ ਵਾਰ ਘੁੰਮੀ ਜਾਂਦਾ ਟਰੈਕਟਰ ਉਨੀ ਵਾਰੇ ਕਰਦਾ ਉੱਠੀ ਜਾਂਦਾ, ਤੇ ਕਰਦੇ ਤੋਂ ਸਾਰੇ ਹੀ ਡਰਦੇ ਨੇ, ਇਸ ਕਰਕੇ ਵਿਚਾਰਾ ਇਹਦੀ ਉਹ ਵਾਰੀ ਆਉਂਦੀ ਆ। ਬਾਕੀ ਇਹ ਬੰਦਾ ਇੰਨਾ ਘੈਂਟ ਹੈ ਵੀ ਇਹ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦਾ, ਜਿਹੜੇ ਨੂੰ ਮਰਜ਼ੀ ਲਾ ਲਓ, ਆਲ ਰਾਊਂਡਰ ਬੰਦਾ ਇਹ, ਪੂਰਾ ਘੈਂਟ ਬੰਦਾ ਹੈ। ਚਾਹੇ ਅੱਧੀ ਰਾਤ ਨੂੰ ਬੁਲਾ ਲਓ, ਅੱਧੀ ਰਾਤ ਨੂੰ ਵੀ ਆਉਂਦਾ ਕੰਮ ਤੇ, ਐਂ ਨਹੀਂ ਹੈਗਾ ਵੀ ਡਿਊਟੀ ਭੁਗਤਾਉਣੀ ਹੈ, ਪੂਰੀ ਟੈਨਸ਼ਨ ਰੱਖ ਕੇ ਕੰਮ ਕਰਦਾ।
ਛੱਤੀ ਦੀ ਵੀ ਆਵਾਜ਼ ਖਾਸੀ ਬਦਲਦਾ ਲੇਜ਼ਰ ਤੇ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਪਰ ਆਉਂਦਾ ਖਿੱਚੀ ਨੱਪੀ ਤੁਰਿਆ ਆਉਂਦਾ, ਐ ਨਹੀਂ ਹੈਗਾ। ਇਹ ਪਾਵਰਾਂ ਦੇ ਹਿਸਾਬ ਨਾਲ ਬਹੁਤ ਵਧੀਆ ਚੱਲਦਾ। ਫੁੱਲ ਓਕੇ ਰਿਪੋਰਟਾਂ ਨੇ ਇਹਦੀਆਂ। ਇਹਦੀ ਆਪਾਂ ਨੇ ਕੱਲੀ ਕੇਮ ਕੇਮ ਬਦਲੀ ਵੀ ਆ, ਬਾਕੀ ਸਾਰਾ ਟਰੈਕਟਰ ਓਰੀਜਨਲ ਹੈ। ਉਹ ਵੀ ਏਜੰਸੀ ਚੋਂ ਬਦਲਾਈ ਹੈ, ਕੋਈ ਬਹੁਤਾ ਛੇੜਖਾਨੀ ਨਹੀਂ ਕਰੀ ਵੀ। ਪਰਲੇ ਪਾਸੇ ਪਾਇਆ ਵਾ ਤੀ ਖਾਲ, ਉਧਰਲੇ ਪਾਸਿਓਂ ਕਰਾਹ ਭਰਦਾ। ਜਦ ਕਰਾਹ ਭਰਦਾ ਨਾ ਟਰੈਕਟਰ ਚੰਗੀ ਆਵਾਜ਼ ਬਦਲਦਾ। ਆ ਦੇਖੋ, ਆ ਦੇ ਆ ਦੇ ਫੁੱਲ ਵਾਗਟ ਭਰ ਗਈ ਫੁੱਲ। ਤੇ ਥੋੜ੍ਹੀ ਜਿਹੀ ਰੇਸ ਘੱਟ ਹੈ, ਇਸ ਕਰਕੇ ਥੋੜ੍ਹਾ ਜਿਹਾ, ਬਾਕੀ ਕੇਮ ਬਦਲੀ ਵੀ ਆ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਜਦ ਲੋਡ ਪੈਂਦਾ, ਥੋੜ੍ਹਾ ਜਿਹਾ ਡੀਜ਼ਲ ਵੀ ਵਧਾਇਆ ਵਾ, ਤੇ ਜ਼ੋਰ ਮਾਰਨ ਦੇ ਬਾਵਜੂਦ ਫਿਰ ਮਾੜਾ ਜਿਹਾ ਧੂੰਆਂ ਮਾਰ ਜਾਂਦਾ ਕਿਤੇ, ਕੋਈ ਚੱਕਰ ਨਹੀਂ। ਤੇ ਖਿਚਾਈ ਪੂਰੀ ਆ, ਪੂਰਾ ਘੈਂਟ ਚੱਲਦਾ। ਬਾਕੀ ਲਾਡੀ ਕਹਿੰਦਾ ਵੀ ਪੰਜਾਹ ਪਝੱਤਰ ਨਾਲੋਂ ਦੇਖਦੇ ਆ ਵੀ ਇਹਦਾ ਕੀ ਫਰਕ ਹੈ ਤੇ ਡੀਜ਼ਲ ਖਰਚਾ ਕਿੰਨਾ ਘੱਟ ਵੱਧ ਕਰਦਾ, ਜੋ ਵੀ ਆ ਐਂਡ ਤੇ ਦੱਸਾਂਗੇ ਜ਼ਰੂਰ। ਹਾਂਜੀ, ਜੇ ਲੇਜ਼ਰ ਆਪਾਂ ਨਾ ਵੀ ਤਕਰੀਬਨ ਪਲਾਓ ਮਾਰਦੇ ਆ ਹਰੇਕ ਸਾਲ ਤੇ ਹਰੇਕ ਸਾਲ ਲੇਜ਼ਰ ਮਾਰਦੇ ਆ ਤੇ ਫਿਰ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ ਪਲਾਟਾਂ ਨੂੰ ਪੱਧਰ ਕਰਨ ਲਈ। ਜੇ ਆਪਾਂ ਕਈ ਸਾਲਾਂ ਬਾਅਦ ਲੇਜ਼ਰ ਮਾਰਦੇ ਆ ਨਾ, ਫਿਰ ਜ਼ਿਆਦਾ ਟਾਈਮ ਲੱਗਦਾ। ਤੇ ਇਸ ਕਰਕੇ ਆਪਾਂ ਤਾਂ ਹਰੇਕ ਸਾਲ ਇਹ ਮੱਕੀ ਦੀ ਬਿਜਾਈ ਮੂਹਰੇ ਕਰੀ ਜਾਂਦੇ ਆ, ਕਿਉਂਕਿ ਫਿਰ ਝੋਨੇ ਮੌਕੇ ਬਹੁਤ ਪ੍ਰੋਬਲਮ ਆਉਂਦੀ ਆ, ਉੱਚੇ ਨੀਵੀਆਂ ਢੇਰੀਆਂ ਬੈਕ ਮਾਰ ਮਾਰ ਸੁਹਾਗੇ ਨਾਲ, ਕਿਉਂਕਿ ਟਾਂਡੇ ਹੁੰਦੇ ਨੇ ਮੱਕੀ ਦੇ, ਕਈ ਵਾਰੀ ਜ਼ਿਆਦਾ ਉੱਚਾ ਹੋ ਜਾਂਦਾ, ਕਈ ਵਾਰੀ ਜ਼ਿਆਦਾ ਨੀਵਾਂ ਹੋ ਜਾਂਦਾ। ਇਸ ਕਰਕੇ ਜਦ ਮੱਕੀ ਦਾ ਹੁਣ ਕੱਦੂ ਕਰਾਂਗੇ ਤਾਂ ਖੇਤ ਤਕਰੀਬਨ ਤਕਰੀਬਨ ਸੌ ਪਰਸੈਂਟ ਪੱਧਰੇ ਹੀ ਹੋਣਗੇ, ਤੇ ਦੋ ਵਾਰੀ ਤਿੰਨ ਵਾਰੀ ਕੱਦੂ ਕਰਕੇ ਤੇ ਨਾਲ ਹੁੰਦੇ ਇੱਕ ਵਾਰੀ ਜਾਂ ਦੋ ਵਾਰੀ ਸੁਹਾਗਾ ਮਾਰਨ ਦੇ ਬਾਵਜੂਦ ਸੈੱਟ ਹੋ ਜਾਂਦੀ ਹੈ ਪੈਲੀ। ਨਹੀਂ ਫਿਰ ਜੇ ਨਾ ਮਾਰਿਆ ਹੋਵੇ ਤਾਂ ਫਿਰ ਬਹੁਤ ਖਿੱਚ ਖਿਚਾਈਆ ਕਰਨਾ ਪੈਂਦਾ। ਇਸ ਕਰਕੇ ਇੱਕ ਦਿਹਾੜੀ ਮੱਕੀ ਉਹ ਲੇਟ ਬੀਜ ਲਈਦੀ ਆ ਤੇ ਲੇਜ਼ਰ ਦਾ ਕੰਮ ਜ਼ਰੂਰ ਟਾਈਮ ਨਾਲ ਕਰੀਦਾ। ਜੱਸਾ ਆ ਗਿਆ ਗੱਗੀ ਦੇ, ਚੱਲਦੀ ਆ ਬਿਜਾਈ ਮੱਕੀ ਦੀ।
ਤੇ ਜ਼ਮੀਨ ਪੂਰੀ ਟੌਪ ਦੀ ਬਣੀ ਵੀ ਹੈ, ਜ਼ਮੀਨ ਦੀ ਕੋਈ ਕਮੀ ਨਹੀਂ ਹੈ, ਫੁੱਲ ਓਕੇ ਰਿਪੋਰਟ ਹੈ। ਜਿਹੜੇ ਹਿਸਾਬ ਨਾਲ ਇਹ 'ਚ ਕਵਾੜ ਤੀਗਾ, ਮੂਲੀਆਂ ਮਾਲੀਆਂ, ਊਟ ਪਟਾਂਗ ਜੋ ਵੀ ਕੁਛ, ਕਵਾੜ ਬਹੁਤ ਤੀਗਾ, ਕਿਉਂਕਿ ਮੇਥਿਆਂ ਵਾਲੀ ਪਲਾਟ ਤੀ ਇਹ, ਮੇਥੇ ਤੀ ਇਹਦੇ 'ਚ ਪਹਿਲਾਂ, ਤੇ ਉਸ ਹਿਸਾਬ ਨਾਲ ਪੂਰੀ ਓਕੇ ਰਿਪੋਰਟ। ਬੈੱਡ ਵੀ ਪੂਰਾ ਵਧੀਆ ਬਣ ਰਿਹਾ, ਗਰਦਾ ਉੜਦਾ ਨਾਲ ਨਾਲ, ਲੰਬਾ ਘੇਰਾ ਏ। ਪਰਲੇ ਪਾਸੇ ਦਾ ਤਾਂ ਲੇਜਰ ਕਰਤਾ ਤੇ ਉਰਲੇ ਨੂੰ ਚੱਲਦਾ ਦੂਸਰੀ ਵਾਰ। ਦੋ ਪਲਾਟ ਬਣਾਤੇ ਦੋ ਦੋ ਕਿੱਲਿਆਂ ਦੇ। ਉਹ ਥੋੜਾ ਜਿਹਾ ਉੱਚਾ, ਇਸ ਕਰਕੇ ਦੋ ਬਣਾਉਣੇ ਪੈਂਦੇ ਨੇ, ਚਾਰ ਪੰਜ ਇੰਚ ਉੱਚਾ ਉਹ। ਜੀ ਆਮਨੇ ਬਾਈ ਦੇ ਪਹੁੰਚ ਗਿਆ ਜੱਸਾ ਬਾਈ, ਤੇ ਉੱਪਰ ਦੇਖੋ ਮੌਸਮ, ਤੇ ਆਮਨਾ ਪਾ ਰਿਹਾ ਬੀ।
ਬੰਦੇ ਦੋ ਦੋ ਦੇ ਫਿਰਦਾ ਤੂੰ।
ਕਿੰਨੇ ਦਾ ਲਿਆ ਬੀ?
ਹਾਂ, ਉਹ ਦੱਸ ਭਾਈ।
ਓ
ਉਨੱਤੀ ਸੌ ਦਾ।
ਕਿੰਨੇ ਦਾ?
ਉਨੱਤੀ ਸੌ ਰੁਪਇਆ।
ਉਨੱਤੀ ਸੌ ਦਾ। ਕਿਹੜਾ ਇਹ?
ਅਠਾਰਾਂ ਨੜਿਨਵੇਂ।
ਅਠਾਰਾਂ ਨੜਿਨਵੇਂ, ਉਨੱਤੀ ਸੌ ਦਾ ਲਿਆਇਆ, ਪਰ ਲਿਆਂਦਾ ਬਹੁਤ ਦੂਰੋਂ ਆ, ਕਹਿੰਦੇ ਸੁਣਨ ਚ ਆਇਆ।
ਦੋ ਦੋ।
ਕਿੱਥੋਂ ਮਿਲਿਆ?
ਦੋ ਦੋ ਨੇ।
ਖੜ ਜਾ, ਕਿੱਥੋਂ ਮਿਲਿਆ?
ਨਾ ਇਹਦਾ ਹੀ ਪਾਉਣਾ ਸੀ ਪੂਰਾ।
ਉਹ ਕਿੱਥੋਂ ਲੈ ਕੇ ਆਇਆ
ਮਲੋ ਤੋਂ।
ਹੈ?
ਦੱਸ ਭਾਈ ਦੱਸ।
ਹੋਰ ਵੀ ਵੀਰ ਭਾਈ ਕੋਈ ਭੇਜਣਾ?
ਭੇਜੇ ਨੇ, ਭੇਜੇ ਨੇ, ਭੇਜੇ ਨੇ ਭਾਈ ਬੰਦੇ।
ਗੱਗੀ ਨੇ ਦਵਾਇਆ।
ਗੱਗੀ ਨਹੀਂ ਦਵਾ ਸਕਦਾ, ਗੱਗੀ ਨੂੰ ਤਾਂ ਆਪ ਨਹੀਂ ਮਿਲਿਆ, ਪਰ ਮੱਕੀ ਬੀਜ ਲਈ ਗੱਗੀ ਨੇ।
ਬੰਦੇ ਭੇਜੇ ਨੇ ਅੱਜ ਕੱਲ ਦੇ ਨੇ ਬੰਦੇ, ਕੱਲ ਦੇ ਆਏ ਨੇ ਭਾਈ ਆਪਣੇ ਬੰਦੇ। ਹਨਾ।
ਆ ਕੇ ਸਟੋਰੀ ਪਾਤੀ।